ਪੰਜਾਬ ਕੀ ਹੈ ਤੁਹਾਡੇ ਲਈ?
ਘਰ ਆ ਸਾਡਾ, ਪੰਜਾਬ ਘਰ ਆ। ਅਸੀਂ ਯਾ ਅਸੀਂ ਪਹਿਲੀ ਗੱਲ ਹੀ ਕੀਤੀ ਸ਼ਿੰਦਾ ਚੱਲ ਇੱਥੇ ਸੀਗਾ, ਮੈਂ ਤੇ ਕੈਵਨ ਹੀ, ਕੈਵਨ ਮੇਰੇ ਵਾਲੇ ਰੁਕਿਆ।
ਜੇ ਘਰ ਆ ਤੇ ਸਭ ਕੁਝ ਆ।
ਤੇ ਦੁਬਈ 'ਚ ਨਾ ਸਾਡੇ ਕੋਲ, ਮੇਰੇ ਕੋਲ ਜਿੱਦਾਂ ਸਵੀਟ, ਸ਼ਾਨਦਾਰ ਸਵੀਟ, ਉਹਦੇ ਵਿੱਚ ਹੀ ਪੂਲ, ਓਸ਼ਨ ਵਿਊ, ਇਹ ਉਹ ਫਲਾਣਾ ਟੌਪ ਫਲੋਰ, ਤੇ ਨੀਂਦ ਜੀ ਜਿੱਦਾਂ ਜੋ ਨੀਂਦ ਇੱਥੇ ਆ ਕੇ ਘਰ ਆ ਕੇ ਆਈ ਨਾ ਅੱਜ, ਉਹ ਮਤਲਬ ਉੱਥੇ ਸਾਨੂੰ ਅਸੀਂ ਹਫਤਾ ਉੱਥੇ ਰਿਹਾ ਹੈ ਤੇ ਉੱਥੇ ਉਹ ਸਕੂਨ ਨਹੀਂ ਆਇਆ ਜੋ ਅੱਜ ਘਰ ਆ ਕੇ ਸਕੂਨ ਮਿਲਿਆ।
ਹੂੰ।
ਅਸੀਂ ਜਿੱਦਾਂ ਅਸੀਂ ਸੁੱਤੇ ਹਾਂ, ਇੰਨੇ ਦਿਨ ਹੋ ਗਏ ਉੱਥੇ ਭੱਜ ਦੌੜ 'ਚ, ਉਹ ਸਕੂਨ ਨਹੀਂ ਮਿਲਿਆ। ਇੱਥੋਂ ਪਤਾ ਲੱਗਦਾ ਵੀ ਅਸੀਂ ਭਾਵੇਂ ਸੋਚੀਏ ਨਾ ਇਸ ਗੱਲ ਨੂੰ, ਪਰ ਇਹ ਕਿੰਨਾ ਸਾਡੇ 'ਚ ਵਸਿਆ ਆ ਤੇ ਅਸੀਂ ਕਿੰਨੇ ਅਟੈਚਡ ਹਾਂ। ਕਈ ਵਾਰੀ ਅਸੀਂ ਮਤਲਬ ਇਹ ਚੀਜ਼ ਨੂੰ ਧਿਆਨ ਹੀ ਨਹੀਂ ਜਾਂਦਾ, ਪਰ ਜਦੋਂ ਤੁਸੀਂ ਵਾਪਸ ਆਉਂਦੇ ਹੋ ਤੁਸੀਂ ਕਹਿੰਦੇ ਯਾਰ ਨਹੀਂ, ਮਤਲਬ ਇੱਥੇ ਸਕੂਨ ਆ।
ਤਾਂ ਪੰਜਾਬ ਤਕਲੀਫ 'ਚ ਹੁੰਦਾ ਤਾਂ ਉਹ ਤੁਹਾਨੂੰ ਤਕਲੀਫ ਦਿੰਦੀ ਹੈ ਚੀਜ਼?
ਬਿਲਕੁਲ ਬਿਲਕੁਲ, ਜਦੋਂ ਸਾਡੇ ਲੋਕ ਹੀ ਤਕਲੀਫ 'ਚ ਨੇ ਤੇ ਸਾਡਾ ਫਰਜ਼ ਬਣਦਾ ਆ ਵੀ ਆਪਣੇ ਲੋਕਾਂ ਨੂੰ ਆ ਕੇ ਅਸੀਂ ਸਪੋਰਟ ਕਰੀਏ, ਜਿੱਥੇ ਲੋੜ ਦੀ, ਜਿੱਥੇ ਲੋੜਵੰਦ, ਜਿੱਥੇ ਵੀ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਜਿੰਨੀ ਆਪਾਂ ਹੋ ਸਕਦੀ ਹੈ ਉਹ ਆਪਾਂ ਸਪੋਰਟ ਕਰੀਏ। ਕਿਉਂਕਿ ਮੈਂ ਤੁਹਾਨੂੰ ਮੈਸੇਜ ਕੀਤਾ ਵੀ ਇਹ ਵੀਡੀਓ ਜਿੱਦਾਂ ਵੇਖੀਆਂ ਨਹੀਂ ਜਿੱਦਾਂ ਜਾਂਦੀਆਂ, ਵੀ ਇਹ ਜ਼ਿਆਦਾ ਹੋ ਗਿਆ।